ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਬਰਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਵੀਰ ਨਿਸ਼ਾਨ ਸਿੰਘ ਦੇ ਫਾਰਮ ਤੋਂ ਜਿਹੜੀ ਅੱਜ ਦੀ ਵੀਡੀਓ ਅਪਲੋਡ ਕਰਨ ਲੱਗੇ ਆ। ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ 6 ਮੱਝਾਂ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚੋਂ ਦੋਸਤੋ ਕੁਝ ਮੱਝਾਂ ਜਿਹੜੀਆਂ ਸੂਈਆਂ ਵਾ ਤੇ ਕੁਝ ਦੋਸਤੋ ਗੱਭਣਾਂ ਵਾ। ਡਿਟੇਲ ਆਪਾਂ ਦੋਸਤੋ ਇਹਨਾਂ ਪਸ਼ੂਆਂ ਦੀ ਸਾਰੀ ਵੀਰ ਤੋਂ ਪੁੱਛ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਕਰਦਾ, ਜਿੰਨੇ ਵੀ ਵੀਰ ਇਸ ਚੈਨਲ ਤੇ ਨਵੇਂ ਆਏ ਹੋ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ, ਤਸੱਲੀ ਜਿਹੜੀ ਕਰਨੀ ਆ ਪਸ਼ੂ ਦੀ, ਨਿਰਖ ਪਰਖ ਜਿਹੜੀ ਕਰਨੀ ਆ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਆਪਣੀ ਤਸੱਲੀ ਕਰਕੇ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ, ਬਾਅਦ ਵਿੱਚ ਕੋਈ ਲਾਂਭੇ ਦੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਮੇਰਾ ਕੰਮ ਦੋਸਤੋ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਨਿਰਖ ਪਰਖ ਜਿਹੜੀ ਕਰਨੀ ਆ ਪਸ਼ੂ ਦੀ ਤੁਸੀਂ ਆਪ ਆ ਕੇ ਕਰਨੀ ਹੁੰਦੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਆਪਣੀ ਤਸੱਲੀ ਕਰਕੇ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ। ਵੀਡੀਓ ਦੋਸਤੋ ਆਪਣੀ ਫੇਸਬੁੱਕ ਚੈਨਲ ਤੇ ਵੀ ਚੱਲਦੀ ਹੈ, ਇੰਸਟਾਗ੍ਰਾਮ ਤੇ ਚੱਲਦੀ। ਵੀਰਾਂ ਨੂੰ ਬੇਨਤੀ ਕਰਦਾ, ਇੰਸਟਾਗ੍ਰਾਮ ਤੇ ਫੇਸਬੁੱਕ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਆ ਕਰੋ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਜਿੰਨੇ ਵੀ ਪਸ਼ੂ ਆ, 76,000 ਤੋਂ ਲੈ ਕੇ ਤੇ 1 ਲੱਖ ਰੁਪਏ ਤੱਕ ਰੇਟ ਆ। ਮੱਝਾਂ ਦੋਸਤੋ ਜਿਹੜੀਆਂ ਸੱਜਰ ਸੂਈਆਂ ਵਾ, ਦੁੱਧ 8 ਕਿਲੋ ਤੋਂ ਲੈ ਕੇ ਤੇ 12 ਕਿਲੋ ਤੱਕ ਦੁੱਧ ਦੀ ਐਵਰੇਜ ਹੈਗੀ ਆ। ਬਾਕੀ ਆਪਾਂ ਦੋਸਤੋ ਵੀਰ ਨਿਸ਼ਾਨ ਤੋਂ ਪੁੱਛ ਕੇ ਆਪਾਂ ਸਾਰੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਕਰੀਏ ਦੋਸਤੋ ਵੀਰ ਨਾਲ ਗੱਲਬਾਤ, ਐਂਡ ਤੱਕ ਵੀਡੀਓ ਦੋਸਤੋ ਜਰੂਰ ਦੇਖਿਓ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਖਹਿਰਾ ਸਾਹਿਬ, ਸਤਿ ਸ਼੍ਰੀ ਅਕਾਲ ਵੀਰ ਜੀ। ਜੀ ਆਇਆਂ, ਕਿਰਪਾ ਜੀ ਵਾਹਿਗੁਰੂ ਜੀ ਆਇਆਂ ਨੂੰ ਵੀਰ ਜੀ, ਤੁਸੀਂ ਪਹਿਲੀ ਵਾਰ ਸਾਡੇ ਘਰ ਆਏ ਜੀ, ਜੀ ਆਇਆਂ।
ਹੋਰ ਵੀਰ ਜੀ ਠੀਕ ਠਾਕ? ਠੀਕ ਹੈ ਵੀਰ, ਧੰਨਵਾਦ ਵੀਰ ਜੀ, ਧੰਨਵਾਦ ਜੀ। ਅੱਛਾ ਵੀਰ ਜੀ, ਸਭ ਤੋਂ ਪਹਿਲਾਂ ਆਪਣਾ ਐਡਰੈਸ ਬੋਲ ਦਿਓ।
ਐਡਰੈਸ ਜੀ ਪਿੰਡ ਬਰਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ ਜੀ।
ਹਾਂਜੀ। ਹਾਂਜੀ, ਠੀਕ ਹੈ ਜੀ। ਫੋਨ ਨੰਬਰ ਤੇ ਨਾਮ ਵੀਰ ਜੀ ਆਪਣਾ ਦੱਸ ਦਿਓ।
ਨਾਮ ਨਿਸ਼ਾਨ ਸਿੰਘ ਜੀ, ਫੋਨ ਨੰਬਰ 9417637084।
ਹਾਂਜੀ, ਠੀਕ ਹੈ ਜੀ।
ਹਾਂਜੀ
ਤੇ ਵੀਰ ਜੀ ਅੱਜ ਪੰਜ ਮੱਝਾਂ ਆਪਣੇ ਕੋਲ ਜਿਹੜੀਆਂ ਸੇਲ ਤੇ?
ਹਾਂਜੀ, ਪੰਜ ਹੈ ਜੀ।
ਅੱਛਾ, ਤੇ ਕਿੰਨੀਆਂ ਸੂਈਆਂ, ਕਿੰਨੀਆਂ ਗੱਭਣਾਂ ਜੀ?
ਇਹ ਭਾਜੀ ਆਪਣੇ ਕੋਲੇ ਫਿਲਹਾਲ ਤਿੰਨ ਝੋਟੀਆਂ ਸੂਈਆਂ ਜੀ ਤੇ ਦੋ ਗੱਬਣਾਂ ਜੀ।
ਅੱਛਾ ਜੀ, ਦੋ ਗੱਭਣਾਂ ਜੀ।
ਹਾਂਜੀ,
ਤੇ ਸ਼ੁਰੂ ਕਰੀਏ ਵੀਰ ਜੀ ਇਸ ਝੋਟੀ ਤੋਂ ਪਹਿਲਾਂ, ਕੀ ਡਿਟੇਲ ਹੈਗੀ ਇਹਦੀ ਵੀਰ ਜੀ?
ਇਹ ਵੀਰ ਜੀ ਪਹਿਲੇ ਸੂਏ ਆ, ਅਜੇ ਹਫਤਾ ਲੈ ਜੂਗੀ ਜੀ।
ਅੱਛਾ ਜੀ। ਅੱਛਾ ਜੀ, ਹਫਤਾ ਖੜਦੀ ਗੱਭਣ ਜੀ।
ਹਾਂਜੀ, ਹਫਤਾ ਲੈ ਜੂਗੀ ਜੀ।
ਠੀਕ ਹੈ ਜੀ। ਤੇ ਦੰਦਾਂ ਚੋਂ ਕਿਵੇਂ ਚੈੱਕ ਕੀਤੀ ਜੀ?
ਤੇ ਮੂੰਹ, ਹਾਂਜੀ, ਮੂੰਹੋਂ ਛੇ ਦੰਦ ਆ ਜੀ।
6 ਦੰਦ ਆ।
ਹਾਂਜੀ
ਠੀਕ ਹੈ ਜੀ। ਤੇ ਤੋਰੀ ਵੀਰ ਜੀ ਕੋਈ?
ਹਾਂਜੀ, ਤੋਰ ਦਿੰਦੇ।
ਦੋਸਤੋ ਅਡਰ ਕੁਆਲਿਟੀ ਜਿਹੜੀ ਆ ਮੈਂਹ ਚੰਗੀ ਤਿਆਰ ਕਰੀ ਆਉਂਦੀ ਹੈ। ਪਹਿਲਾ ਸੂਆ ਸੂਣੀ ਹੈ, 6 ਦੰਦ ਆ, ਇੱਕ ਹਫ਼ਤੇ ਦਾ ਟਾਈਮ ਹੈ ਜੇ ਬਾਕੀ ਪਿਆ ਸੂਣ ਦੇ ਵਿੱਚ। ਕੱਦ ਕਾਠ ਦੋਸਤੋ ਮੈਂਹ ਦਾ ਬਹੁਤ ਵਧੀਆ ਵਾ। ਥਣਾ ਥੁਣਾ ਦੀ ਦੋਸਤੋ ਕੁਆਲਿਟੀ ਬਹੁਤ ਵਧੀਆ, ਪਹਿਲਾ ਸੂਆ ਸੂਣੀ ਆ। ਦੋਸਤੋ ਕਰੋ ਚੈੱਕ, ਅਡਰ ਦੋਸਤੋ ਬਹੁਤ ਵਧੀਆ ਤਿਆਰ ਕਰੀ ਹੁੰਦੀ। ਸਿੰਗਾਂ ਸੁੰਗਾਂ ਦੀ ਦੋਸਤੋ ਕੁਆਲਿਟੀ ਬਹੁਤ ਵਧੀਆ ਮੱਝ ਦੀ। ਥੋੜਾ ਜਿਹਾ ਡਰਦੀ ਆ ਸਾਡੇ ਤੋਂ।
ਨੇੜ ਤੋਂ ਦੋਸਤੋ ਤੁਹਾਨੂੰ ਥਣ ਥੁਣ ਦਿਖਾਉਣ ਦੀ ਤਰ੍ਹਾਂ ਕੋਸ਼ਿਸ਼ ਕਰੂੰਗਾ ਜ਼ਰੂਰ। ਬੰਨ ਲਓ ਵੀਰ ਜੀ, ਬੰਨ ਲਓ, ਬੰਨ ਲਓ। ਪਸ਼ੂ ਦੋਸਤੋ ਕਈ ਵਾਰ ਓਪਰੇ ਬੰਦੇ ਤੋਂ ਵੈਸੇ ਥੋੜ੍ਹਾ ਜਿਹਾ ਡਰ ਜਾਂਦਾ। ਬਾਕੀ ਦੋਸਤੋ ਮੱਝ ਦੀ ਸ਼ਾਈਨਿੰਗ ਸ਼ੂਨਿੰਗ ਬਹੁਤ ਵਧੀਆ, ਕੁਆਲਿਟੀ ਦੋਸਤੋ ਮੱਝ ਦੀ ਬਹੁਤ ਵਧੀਆ। ਕਰੋ ਚੈੱਕ ਇੱਕ ਫੇਸ ਕੁਆਲਿਟੀ ਤੁਹਾਨੂੰ ਨੇੜ ਤੋਂ ਦਿਖਾਉਣਾ ਦੀ। ਨਿੱਕਾ ਨਿੱਕਾ ਦੋਸਤੋ ਰਿੰਗ ਸਿੰਗ ਜਿਹਨੂੰ ਆਂਦੇ। ਬੈਕ ਸਾਈਡ ਤੋਂ ਦੋਸਤੋ ਤੁਹਾਨੂੰ ਇਹਦੀ ਅਡਰ ਕੁਆਲਿਟੀ ਕਰਾਂ ਚੈੱਕ ਕਰਵਾ ਦਿੰਦਾ। ਆਹ ਕਰੋ ਦੋਸਤੋ ਅਡਰ ਕੁਆਲਿਟੀ। ਥਣਾ ਥੋੜਾ ਦੋਸਤੋ ਸਪੇਸ ਚੰਗੀ ਆ ਆਪਸ ਵਿੱਚ, ਤੇ ਅਡਰ ਦੋਸਤੋ ਅਜੇ ਸੂੰਦੇ ਸਮੇਂ ਤੱਕ ਇਹਨੇ ਬਹੁਤ ਵਧੀਆ ਤਿਆਰ ਕਰ ਲੈਣਾ। ਪੁੱਛਦੇ ਆ ਵੀਰ ਤੋਂ ਮੁੱਲ ਕੀ ਕਰਦਾ ਜੀ। ਹਾਂਜੀ ਵੀਰ ਜੀ, ਮੁੱਲ ਦਾ ਕੀ ਕਰਦੇ ਹੋ?
ਮੁੱਲ ਖਹਿਰਾ ਸਾਹਿਬ ਮੈਂ ਨਾ ਫੋਨ ਤੇ ਕਰ ਲਈਏ, ਚਲੋ ਵਪਾਰੀ ਭਰਾ ਵੀ ਪਸ਼ੂ ਲਿਜਾਂਦੇ ਆਪਣੇ ਕੋਲੋਂ, ਤੇ ਫੋਨ ਤੇ ਕੋਈ ਨਹੀਂ ਕਰ ਲਾਂਗੇ।
ਠੀਕ ਹੈ ਜੀ। ਬਾਕੀ ਮੁੱਲ ਹੋਊਗਾ ਨਾਰਮਲ?
ਨਾਰਮਲ ਹੀ ਜੀ, ਪਸ਼ੂ ਦੇ ਹਿਸਾਬ ਨਾਲ ਮੁੱਲ ਜਾਇਜ਼ ਕਰਾਂਗੇ ਜੀ। ਹਾਂਜੀ, ਝੋਟੀ ਬਹੁਤ ਚੰਗੀ ਆ, ਚੰਗੇ ਜਿਹੜੇ ਬੰਦਿਆਂ ਤੋਂ ਲਈ ਆ, ਚੰਗੇ ਟੀਕੇ ਚੰਗੇ ਭਰਾਉਂਦੇ ਆ।
ਠੀਕ ਹੈ ਵੀਰ ਜੀ, ਠੀਕ ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ, ਮਤਲਬ ਸੋਹਣਾ ਮਾਲ ਆ ਜਿਨ੍ਹਾਂ ਤੋਂ ਲਈ ਆ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ
ਵੈਸੇ ਪਤਾ ਕੀਤਾ ਗਾਂ ਸੀਮਨ ਨੂੰ ਕਿਹੜਾ ਲੱਗਾ?
ਹਾਂਜੀ, ਨਹੀਂ ਇਹ ਨਹੀਂ ਮੈਂ ਪੁੱਛਿਆ ਜੀ, ਧਿਆਨ ਨਹੀਂ ਰਿਹਾ।
ਅੱਛਾ, ਠੀਕ ਠੀਕ ਹੈ, ਠੀਕ ਹੈ ਜੀ।
ਤੇ ਬਾਕੀ ਝੋਟੀ ਇਹ ਵੀ ਟੀਕੇ ਦੀ ਆ ਤੇ ਅੱਗੋਂ ਵੀ ਟੀਕੇ ਤੋਂ ਹੀ ਗੱਭਣ।
ਠੀਕ ਠੀਕ ਹੈ ਜੀ।
ਹਾਂਜੀ,
ਮੁੱਲ ਦੋਸਤੋ ਜਿਹੜੇ ਪੰਜ ਪਸ਼ੂ ਆਪਾਂ ਦਿਖਾਉਣੇ, ਪੰਜਾਂ ਪਸ਼ੂਆਂ ਦਾ ਮੁੱਲ ਜਿਹੜਾ ਹੋਊਗਾ ਫੋਨ ਤੇ ਹੋਊਗਾ, ਕਿਉਂਕਿ ਵਪਾਰੀ ਵੀਰ ਖਰੀਦਣ ਵਾਲੇ ਪਸ਼ੂ ਖੜਦੇ ਸੋ ਇਸ ਕਰਕੇ ਦੋਸਤੋ ਹਰ ਇੱਕ ਬੰਦੇ ਨੇ ਥੋੜ੍ਹਾ ਬਹੁਤਾ ਵਿੱਚੋਂ ਜਲ ਪਾਣੀ ਜ਼ਰੂਰ ਲੈਣਾ ਹੁੰਦਾ। ਬਾਕੀ ਦੋਸਤੋ ਥਣਾ ਥੁਣਾ ਦੀ ਕੁਆਲਿਟੀ ਚੈੱਕ ਕਰ ਲਓ। ਮੁੱਲ ਦੋਸਤੋ ਬਿਲਕੁਲ ਹੀ ਵੀਰ ਕਹਿੰਦਾ ਵੀ ਆਪਾਂ ਪਸ਼ੂ ਦੇ ਹਿਸਾਬ ਨਾਲ ਨਾਰਮਲੀ ਕਰਾਂਗੇ, ਕੋਈ ਜ਼ਿਆਦਾ ਮੁੱਲ ਨਹੀਂ ਹੋਊਗਾ। ਆ 2 ਨੰਬਰ ਬਾਰੇ ਦੱਸੀ ਵੀਰ, ਇਹਦੇ ਬਾਰੇ ਇਹਦੀ ਕੀ ਡਿਟੇਲ ਹੈਗੀ?
ਇਹ ਸੂਈ ਆ ਜੀ ਝੋਟੀ ਕੱਲ ਰਾਤ ਦੀ, ਕੱਲ ਰਾਤ ਦੀ ਸੂਈ ਆ ਤੇ ਹੁਣ ਹੀ ਚਵਾਈ ਕੀਤੀ ਹੈ ਜੇ ਹੁਣ ਹੀ ਇਹਦੀ, ਮਤਲਬ ਜੇ ਆਪਾਂ ਕਹਿ ਲਈਏ ਵੀ 10 ਮਿੰਟ ਹੀ ਚਵਾਈ ਨੂੰ ਹੋਏ, ਤੁਹਾਡੇ ਬੈਠੇ ਚਵਾਈ ਹੋਈ ਹੈ।
ਅੱਛਾ ਜੀ, ਅੱਛਾ ਠੀਕ ਹੈ ਜੀ। ਆਹ ਜਿਹੜੇ ਸਾਡੇ ਬੈਠੇ ਆ ਵੀਰ ਆਏ ਹੋਏ। ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, ਬੋਲਾ ਇਹ ਥੱਲੇ ਕੋਈ 6 ਕਿਲੋ ਹੋਊਗਾ, ਕੱਲ ਰਾਤ ਦੀ ਸੂਈ ਆ, ਬਾਕੀ ਚੋਣ ਠੰਡੀ ਧੀਰੀ ਆ।
ਅੱਛਾ ਵੀਰ ਜੀ, ਕਿੰਨਾ ਕੁ ਬੋਲਾ ਚਵਾਉਣ ਲਈ ਹੈ? 6 ਕਿਲੋ। ਇਹ ਸੂਆ ਕਿੰਨਾ ਸੂਈ?
ਸੂਆ ਪਹਿਲਾ ਜੀ।
ਪਹਿਲਾ ਸੂਆ ਸੂਈ।
ਹਾਂਜੀ ਹਾਂ, ਬੱਚਾ ਵੇਖਿਆ ਨਹੀਂ ਮਗਰ ਸ਼ਾਇਦ ਕੱਟਾ ਹੀ ਹੋਣਾ ਸ਼ਾਇਦ।
ਬੱਚਾ ਕੀ ਦਿੱਤਾ ਨੇ ਉਹਦੇ? ਬੱਚਾ ਮੇਰੇ ਸਾਹਮਣੇ ਕੱਟਾ ਵਾ ਵੱਡਾ। ਠੀਕ ਹੈ ਜੀ। ਤੋਰੀ ਵੀਰ ਜੀ ਨੂੰ। ਪਹਿਲਾ ਸੂਆ ਦੋਸਤੋ ਸੂਈ ਆ, ਕੱਲ ਦੀ ਵੀਰ ਕਹਿੰਦਾ ਸੂਈ ਆ, ਤੇ ਬੋਲਾ ਜਿਹੜਾ ਹੁਣ ਇਹਦੇ ਥੱਲੇ ਸਟਾਰਟਿੰਗ ਹੈ 6-7 ਕਿਲੋ ਦੀ ਤਿਆਰੀ ਹੈ। ਬਾਕੀ ਦੋਸਤੋ ਹੁਣੇ ਜੇ ਸਾਡੇ ਆਉਣ ਤੋਂ ਪਹਿਲਾਂ 5-7 ਮਿੰਟ ਵੀਰ ਆਏ ਸੀ, ਉਹਨਾਂ ਨੇ ਚੁਆਈ ਕੀਤੀ ਹੈ। ਤੇ ਚੋਈ ਚਵਾਈ ਮੱਝ ਦੋਸਤੋ ਤੁਸੀਂ ਚੈੱਕ ਕਰ ਲਿਓ ਇੱਕ ਵਾਰੀ ਫੇਰ ਵੀ। ਦੋਸਤੋ ਅਡਰ ਮੈਂ ਨੇ ਬਹੁਤ ਵਧੀਆ ਤਿਆਰ ਕੀਤਾ, ਜਿੰਨਾ ਕਿ ਮੈਂ ਥੱਲੇ ਅਡਰ ਹੈਗਾ। ਬੱਚਾ ਦੋਸਤੋ ਆਹ ਦਾ ਬੱਦਾ ਵਾ ਕੱਟਾ ਹੀ ਆ ਦੋਸਤੋ ਮੇਰੇ ਹਿਸਾਬ ਦੇ ਨਾਲ। ਬਾਕੀ ਦੋਸਤੋ ਮੈਂਹ ਇਹ ਵੀ ਚੰਗੀ ਹੈ, ਦਰਮਿਆਨਾ ਕੱਦ ਮੱਝ ਦਾ। ਸਿੰਗਾਂ ਸੁੰਗਾਂ ਦੀ ਦੋਸਤੋ ਕੁਆਲਿਟੀ ਬਹੁਤ ਵਧੀਆ ਤੇ ਅਡਰ ਕੁਆਲਿਟੀ ਆ ਦੋਸਤੋ। ਥਣਾ ਥੁਣੇ ਸਪੇਸ ਚੈੱਕ ਕਰ ਲਿਓ ਇੱਕ ਵਾਰੀ। ਚਵਾਈ ਚੂਈ ਵੀਰ ਜੀ ਐ ਇੱਕ ਨੰਬਰ ਹੈ ਨਾ।
ਚੋਣ ਬਹੁਤ ਚੰਗੀ ਹੈ।
ਆਹ ਦੋਸਤੋ ਥਣਾ ਦੀ ਕੁਆਲਿਟੀ ਚੈੱਕ ਕਰ ਲਓ, ਬਿਲਕੁਲ ਮੁੱਠੀ ਵਾਲਾ ਥਣ, ਪਹਿਲਾ ਸੂਆ, ਕੱਲ ਦੀ ਸੂਈ, ਬੱਚਾ ਕੱਟਾ ਦਿੱਤਾ ਨੇ। ਅੱਛਾ ਵੀਰ ਜੀ, ਮੁੱਲ ਇਹਦਾ ਵੀ ਫੋਨ ਤੇ ਹੀ ਹੈ ਨਾ?
ਹਾਂਜੀ, ਫੋਨ ਤੇ ਕਰਾਂਗੇ।
ਅੱਛਾ ਜੀ, 3 ਨੰਬਰ ਬਾਰੇ ਵੀ ਦੱਸੀਏ ਇਹਦੇ ਬਾਰੇ ਝੋਟੀ ਬਾਰੇ।
ਇਹ ਸੂਈ ਹੈ ਝੋਟੀ, ਇਹ ਵੀ ਪਹਿਲੇ ਸੂਏ ਆ, ਪਹਿਲਾ ਸੂਆ 8 ਕਿਲੋ ਇਹਦੇ ਥੱਲੇ ਧਾਰਾਂ, ਸੂਈ ਨੂੰ 5-6 ਦਿਨ ਹੋ ਗਏ।
ਅੱਛਾ ਜੀ, ਅੱਛਾ ਪਹਿਲਾ ਸੂਆ ਹੀ ਹੈ। ਅੱਛਾ, ਬੱਚਾ ਕੀ ਇਹਦੇ ਮਗਰ?
ਬੱਚਾ ਇਹਦੇ ਮਗਰ ਕੱਟੀ ਹੈ ਜੀ।
ਅੱਛਾ, ਇਹਦੇ ਮਗਰ ਕੱਟੀ ਹੈ ਜੀ।
ਹਾਂਜੀ,
ਠੀਕ ਹੈ ਜੀ ਵੀਰ ਜੀ, ਤੋਰੀ ਇਹਨੂੰ।
ਦੋਸਤੋ, ਇਹ ਦੂਜਾ ਸੂਆ ਸੀ ਕਿ ਪਹਿਲਾ? ਪਹਿਲਾ ਸੂਆ ਦੋਸਤੋ ਸੂਈ ਹੈ।
ਇਹ ਪਹਿਲਾ ਪਹਿਲਾ ਜੀ, ਇਹ ਵੀ ਪਹਿਲਾ।
ਇਹ ਦੋਸਤੋ ਤਿੰਨ ਮੱਝਾਂ ਜਿਹੜੀਆਂ ਤੁਹਾਨੂੰ ਦਿਖਾਈਆਂ, ਤਿੰਨੇ ਦੋਸਤੋ ਇੱਕ ਪਹਿਲਾ ਸੂਆ ਸੂਣ ਵਾਲੀ ਹੈ ਤੇ ਦੂਜੇ ਨੰਬਰ ਤੇ ਜਿਹੜੀ ਉਹ ਵੀ ਪਹਿਲਾ ਸੂਆ ਸੂਈ ਤੇ ਇਹ ਵੀ ਪਹਿਲਾ ਸੂਆ ਸੂਈ ਹੈ। ਇਹਨੂੰ ਦੋਸਤੋ ਸੂਈ ਨੂੰ 4-5 ਦਿਨ ਦਾ ਟਾਈਮ ਵੀਰ ਕਹਿੰਦਾ ਹੋ ਗਿਆ। ਬੱਚਾ ਇਹਨੇ ਕੱਟੀ ਦਿੱਤੀ ਹੈ। ਸਿੰਗਾਂ ਸੁੰਗਾਂ ਦੀ ਕੁਆਲਿਟੀ ਬਹੁਤ ਵਧੀਆ। ਦੁੱਧ ਵੀ ਜੀ 6-7 ਕਿਲੋ ਤਿਆਰ ਹੈ।
ਹਾਂਜੀ, ਹੁਣ 8 ਕਿਲੋ ਦੇ ਲਾਗੇ ਦੁੱਧ ਹੋਊਗਾ ਜੀ।
ਦੁੱਧ ਵੀਰ ਜੀ, ਵੀਰ ਦੇ ਕਹਿਣ ਮੁਤਾਬਕ 8 ਲੀਟਰ ਦੇ ਲਾਗੇ ਬੰਨੇ ਜਿਹੜਾ ਬੌਲਾ ਕਿਲੋ ਜਾਂ ਦੁੱਧ ਕਿਲੋ ਤਿਆਰ ਆ। ਕੱਦ ਦੋਸਤੋ ਮੈਂਹ ਦਾ ਕੋਈ ਜ਼ਿਆਦਾ ਵੱਡਾ ਨਹੀਂ, ਨਾ ਜ਼ਿਆਦਾ ਨਿੱਕਾ, ਵਿਚਲਾ ਕੱਦ ਆ। ਤਿੰਨ ਪਸ਼ੂ ਦੋਸਤੋ ਜਿਹੜੇ ਤੁਹਾਨੂੰ ਦਿਖਾਏ, ਤਿੰਨੇ ਪਹਿਲੇ ਸੂਏ, ਇੱਕ ਗੱਭਣ ਮੱਝ ਤੇ ਦੋ ਸੱਜਰ ਸੂਈਆਂ। ਅਡਰ ਕੁਆਲਿਟੀ ਮੈਂਹ ਨੇ ਦੋਸਤੋ ਇਹਨੇ ਵੀ ਚੰਗੀ ਤਿਆਰ ਕੀਤੀ। ਵੀਡੀਓ ਬਣਾਉਣ ਦਾ ਜਿਹੜਾ ਟਾਈਮ ਹੈ, ਦੁਪਹਿਰ ਦਾ 12 ਵਜੇ ਦਾ ਟਾਈਮ ਹੈ। ਸ਼ਾਮਾਂ ਨੂੰ ਦੋਸਤੋ ਚੋਂਦਿਆਂ ਦੇ ਤੱਕ, ਜਦੋਂ ਤੱਕ ਚੋਣ ਦਾ ਟਾਈਮ ਹੋਣਾ, ਉਦੋਂ ਤੱਕ ਮੱਝਾਂ ਨੇ ਅਡਰ ਕੁਆਲਿਟੀ ਐਨ ਬਹੁਤ ਵਧੀਆ ਤਿਆਰ ਕਰ ਲੈਣੀ। ਥਣਾਂ ਦੀ ਦੋਸਤੋ ਸਪੇਸ ਚੈੱਕ ਕਰ ਲਓ ਜੀ, ਬਹੁਤ ਵਧੀਆ ਦੋਸਤੋ ਥਣ ਲੱਗੇ ਮੱਝਾਂ ਨੂੰ।
ਚਵਾ ਪਸਮਾ ਬਹੁਤ ਚੰਗਾ।
ਅੱਛਾ ਜੀ।
ਬਾਕੀ ਜੀ ਇਹ ਨਾ ਝੋਟੀ ਪਹਿਲਣ ਤੇ ਪਸਮ ਦੀ ਬੱਚੇ ਤੇ, ਪਰ ਪਸਮ ਤੇ 5 ਮਿੰਟ ਲਾ ਆਂਦੀ ਜੀ।
ਅੱਛਾ ਅੱਛਾ ਜੀ।
ਪਸਮ ਦੀ ਬੱਚੇ ਤੇ ਅਗਲੇ ਲੱਤਾਂ ਨੂੰ ਮਾੜਾ ਵੰਗਾ ਪਾ ਕੇ ਨਾ ਬੱਚਾ ਛੱਡ ਦਈਦਾ ਤੇ ਮਿੰਟ 5-4 ਪਸਮ ਤੇ ਲਾ ਆਂਦੀ।
ਹੂੰ ਹੂੰ ਮਤਲਬ ਉਦਾਂ ਕੋਈ ਦਿੱਕਤ ਨਹੀਂ ਕਰਦੀ ਚੋਣ ਚਾਣ ਵਿੱਚ?
ਨਹੀਂ ਨਹੀਂ, ਕੋਈ ਨਹੀਂ ਜੀ, ਬਾਲਟੀ ਰੱਖ ਕੇ ਚੋਣੀ ਆਪਾਂ ਦੋਵਾਂ ਹੱਥਾਂ ਨਾਲ, ਉਹ ਨਹੀਂ ਗੱਲ।
ਠੀਕ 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 ਹੈ ਜੀ।
ਹਾਂਜੀ ਹਾਂਜੀ।
4 ਨੰਬਰ ਬਾਰੇ ਦੱਸੀਏ ਵੀ।
ਇਹ ਜੀ ਗੱਭਣ ਆ ਗਈ ਤੀਜੇ ਸੂਏ ਮੱਝ।
ਅੱਛਾ, ਤੀਜਾ ਸੂਆ ਸੂਣਾ ਨੇ।
ਹਾਂਜੀ, ਨੀਲੀ ਚ ਆ ਗਈ ਜੀ ਇਹ।
ਕਿੰਨਾ ਟਾਈਮ ਵੀ ਜੀ ਖੜਦੀ ਹੈ?
ਇਹ ਜੀ ਹਫਤਾ ਲੈ ਜੂ।
ਇੱਕ ਹਫ਼ਤਾ ਖੜੂਗੀ।
ਹਾਂਜੀ, ਹਫਤਾ ਲੈ ਜੂ ਜੀ। ਨੀਲੀ ਦੀ ਆ, ਥੋੜੇ ਸਿੰਗਾਂ ਦੇ ਕੋਫਰ ਲੱਤੇ, ਬਾਕੀ ਤੇ ਢਾਂਚੇ ਦੀ ਬਹੁਤ ਚੰਗੀ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਅੱਛਾ ਵੀਰ ਜੀ, ਕੋਈ ਪਤਾ ਕੀਤਾ ਪਹਿਲੇ ਸੂਏ 'ਚ ਕਿੰਨਾ ਕੁ ਦੁੱਧ ਨੇ ਚੋਇਆ?
ਇਹ ਪਿਛਲੇ ਸੂਏ ਨਾਲ ਆਖਿਆ ਦੂਜੇ ਸੂਏ ਅਸੀਂ ਦੁੱਧ 12 ਕਿਲੋ ਇਸ ਨੂੰ ਚੋਂਦੇ ਰਹੇ।
12 ਕਿਲੋ ਚੋਇਆ।
ਹਾਂਜੀ ਹਾਂਜੀ।
ਚੰਗਾ ਕੱਦ ਕਾਠ ਹੈ ਮੱਝ ਦਾ। ਬਾਕੀ ਦੋਸਤੋ ਆਹ ਕਰ ਲਓ ਚੈੱਕ, ਗਾਲਾ ਕਰਨ ਦੀ ਮੈਂਹ ਬਿਲਕੁਲ ਦੰਦਾਂ 'ਚੋਂ ਜਵਾਨ ਹੈ। ਤੀਜਾ ਸੂਆ ਸੂਣ ਵਾਸਤੇ ਦੋਸਤੋ ਤਿਆਰੀ ਹੈ ਮੱਝ ਦੀ। ਟਾਈਮ ਵੀਰ ਜੀ ਕਿੰਨਾ ਖੜਦੀ ਹੈ ਜੀ?
ਹਫਤਾ ਲੈ ਜੂ ਜੀ।
ਇੱਕ ਹਫ਼ਤਾ ਖੜਦੀ।
ਜੀ।
ਤੋਰੀਏ ਵਿੱਚ ਨੂੰ। nili ravi ਦੇ ਨਾਲ ਦੋਸਤੋ ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਹੈ। ਚਾਰੇ ਪੈਰ ਵਾਈਟ, ਪੂਛ ਵਾਈਟ ਤੇ ਮੱਥਾ ਵੀ ਦੋਸਤੋ ਵਾਈਟ ਹੈ, ਅੱਖਾਂ ਦੋਵੇਂ ਬਿੱਲੀਆਂ। ਤੋਰ ਕੇ ਦੋਸਤੋ ਤੁਹਾਨੂੰ ਦਿਖਾਉਣੇ ਇੱਕ ਵਾਰੀ। 12 ਲੀਟਰ ਦੁੱਧ ਵੀਰ ਕਹਿੰਦਾ ਵੀ ਦੂਜੇ ਸੂਏ ਘਰਾਂ ਦੇ ਕਹਿਣ ਮੁਤਾਬਕ ਚੋਇਆ ਥੱਲੇ। ਸੂੰਦੇ ਸਮੇਂ ਤੱਕ ਦੋਸਤੋ ਨੇ ਅਡਰ ਕੁਆਲਿਟੀ ਚੰਗੀ ਤਿਆਰ ਕਰ ਲੈਣੀ। ਇੱਕ ਹਫ਼ਤੇ ਦਾ ਟਾਈਮ ਹੈ ਜੇ ਬਾਕੀ ਪਿਆ ਦੋਸਤੋ, ਇਹ ਮੱਝਾਂ ਸੂਣ ਦੇ ਸਮੇਂ ਤੱਕ ਦੁੱਧ ਐ ਵਧੀਆ ਤਿਆਰ ਕਰ ਲੈਂਦੀਆਂ। ਮੋੜ ਲਓ ਵਿੱਚ, ਮੋੜ ਲਓ।
ਬਾਕੀ ਤਿੱਪਣ ਬਹੁਤ ਚੰਗੀ ਆ।
ਠੀਕ ਹੈ ਜੀ।
ਹਾਂਜੀ।
ਗੱਬਣ ਮੱਝ ਆ ਦੋਸਤੋ, ਵੀਰ ਨੇ ਤਿੱਪ ਕੇ ਲਈ ਆਪਣੀ ਤਸੱਲੀ ਕਰਕੇ। ਬਾਕੀ ਤੁਸੀਂ ਦੋਸਤੋ ਆਪਣੀ ਨਿਰਖ ਪਰਖ ਜ਼ਰੂਰ ਕਰ ਲਿਆ ਕਰੋ। ਥਣਾਂ ਥੁਣਾਂ ਦੀ ਦੋਸਤੋ ਕੁਆਲਿਟੀ ਬਹੁਤ ਵਧੀਆ, ਮੱਝ ਦੀ ਬਰੀਡ ਆ ਪੂਰੀ ਫੁੱਲ nili ravi. ਆਹ ਕਰੋ ਚੈੱਕ ਜੀ ਦੀ ਥਣਾਂ ਦੀ ਕੁਆਲਿਟੀ। ਅਜੇ ਦੋਸਤੋ ਵਲ ਢਿੱਲਾਂ ਹਵਾਨੇ ਦੇ ਵਿੱਚ ਕਾਫੀ ਜ਼ਿਆਦੀਆਂ ਪਈਆਂ।
5 ਨੰਬਰ ਬਾਰੇ ਦੱਸੀ ਵੀਰ ਜੀ ਦੇ ਬਾਰੇ।
ਇਹ ਸੂਈ ਹੈ ਜੀ।
ਅੱਛਾ, ਇਹ ਵੀ ਸੂਈ ਹੈ?
ਇਹਨੂੰ ਇੱਕ ਹਫ਼ਤਾ ਸੂਈ ਨੂੰ ਹੋ ਗਿਆ, ਦੁੱਧ ਇਸ ਲਈ 11 ਲੀਟਰ ਇਸ ਟਾਈਮ ਤਿਆਰ ਆ ਜੀ।
ਅੱਛਾ ਜੀ, ਬੱਚਾ ਕੀ ਦਿੱਤਾ ਨੇ?
ਇਹਦੇ ਮਗਰ ਕੱਟਾ ਜੀ।
ਇਹਦੇ ਮਗਰ ਕੱਟਾ।
ਹਾਂਜੀ।
ਠੀਕ ਹੈ ਜੀ। ਮਿਲਦੀ ਦੋਵੇਂ ਤਾਂ ਬੱਚੇ ਦੇ?
ਬੱਚੇ ਦੇ ਬੱਚੇ ਜੀ।
ਖੋਲੋ ਜੀ ਵੀਰ ਜੀ, ਤੋਰੀਏ ਜੀ। ਕਿੰਨਾ ਟਾਈਮ ਦੱਸਿਆ ਸੂਈ ਨੂੰ ਹੋ ਗਿਆ?
ਇਹਨੂੰ ਇੱਕ ਹਫ਼ਤਾ ਹੋ ਗਿਆ ਜੀ।
ਇੱਕ ਹਫ਼ਤਾ ਦੋਸਤੋ ਸੂਈ ਨੂੰ ਹੋ ਗਿਆ। ਸੂਆ ਵੀਰ ਦੂਜਾ ਸੂਈ?
ਦੂਜਾ ਸੂਆ ਜੀ।
ਦੂਜਾ ਸੂਆ ਸੂਈ ਹੈ। 11-12 ਕਿਲੋ ਦੁੱਧ ਵੀਰ ਕਹਿੰਦਾ ਤਿਆਰ ਹੈ, ਥੱਲੇ ਬੱਚਾ ਇਹਨੇ ਕੱਟਾ ਦਿੱਤਾ। ਚੰਗਾ ਕੱਦ ਆ ਦੋਸਤੋ ਮੈਂਹ ਦਾ। ਅਡਰ ਕੁਆਲਿਟੀ ਦੋਸਤੋ ਮੈਂਹ ਨੇ ਬਹੁਤ ਵਧੀਆ ਤਿਆਰ ਕੀਤੀ ਹੈ। ਆਹ ਕਰੋ ਚੈੱਕ ਜੀ ਅਡਰ ਕੁਆਲਿਟੀ ਦੀ। ਦੋਸਤੋ ਚੰਗਾ ਕੱਦ ਕਾਠ ਹੈ ਮੈਂਹ ਦਾ, ਪਿੱਠ ਪੁੜੇ ਦੀ ਚੌੜਾਈ ਚੈੱਕ ਕਰ ਲਓ। ਅਡਰ ਕੁਆਲਿਟੀ ਦੋਸਤੋ ਮੈਂਹ ਨੇ ਬਹੁਤ ਵਧੀਆ ਤਿਆਰ ਕੀਤੀ। ਥੋੜਾ ਜਿਹਾ ਡਰਦੇ ਆ ਪਸ਼ੂ ਸਾਡੇ ਤੋਂ, ਇਸ ਕਰਕੇ ਦੋਸਤੋ ਮੈਂ ਜ਼ਿਆਦਾ ਲਾਗੇ ਨਹੀਂ ਆਉਂਦਾ ਪਸ਼ੂਆਂ ਦੇ। ਪੰਜ ਪਸ਼ੂ ਦੋਸਤੋ ਤੁਹਾਨੂੰ ਦਿਖਾਏ, ਜਿਨ੍ਹਾਂ ਦੇ ਵਿੱਚ ਤਿੰਨ ਪਸ਼ੂ ਜਿਹੜੇ ਗੱਭਣ ਤੇ ਦੋ ਪਸ਼ੂ ਜਿਹੜੇ ਦੋਸਤੋ ਸੱਜਰ ਸੂਏ। ਅੱਛਾ ਵੀਰ ਜੀ, ਕਿੰਨਾ ਕੁ ਦੁੱਧ ਇਹ ਚਵਾ ਸਕਦੀ, ਕੋਈ ਉਮੀਦ ਕੀਤੀ ਤੂੰ?
ਦੁੱਧ ਜੀ ਇਹ ਜ਼ਿਆਦਾ ਨਹੀਂ ਤੇ 13 ਕਿਲੋ ਝੋਟੀ ਦੁੱਧ ਦੇ ਜੂਗੀ।
13 ਕਿਲੋ ਦੇ ਦੂਗੀ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਬੱਚੇ ਵੀਰ ਜੀ ਦਿਖਾ ਦੀ ਇਹਨਾਂ ਦੇ।
ਬੱਚਾ ਵੀ ਜੀ ਇਹਦਾ।
ਪਹਿਲੇ ਨੰਬਰ ਦਾ ਦੋਸਤੋ ਬੱਚਾ ਤੁਹਾਨੂੰ ਦਿਖਾ ਤਿਆ, ਦੂਜੇ ਦੋਵਾਂ ਨੰਬਰਾਂ ਦੇ ਬੱਚੇ ਦੋਸਤੋ ਆਹ ਬੱਧੇ।
ਇੱਕ ਜਿਹੜੀ ਉਹ ਝੋਟੀ ਪਹਿਲਣ, ਜਿਹੜੀ 5 ਮਿੰਟ ਪਸਮਨ ਤੇ ਲੈਂਦੀ, ਉਹਦਾ ਆਹ ਕੱਟੀ, ਦੂਜੇ ਦਾ ਆਹ ਕੱਟਾ ਜੀ।
ਹਾਂਜੀ, ਅੱਛਾ ਜੀ, ਉਹਦੀ ਕੱਟੀ ਹੈ। ਆਹ ਦੋਸਤੋ ਕੱਟਾ ਬੱਧਾ ਦਾ। ਠੀਕ ਹੈ ਜੀ। ਪੰਜ ਪਸ਼ੂ ਦੋਸਤੋ ਜਿਹੜੇ ਤੁਹਾਨੂੰ ਦਿਖਾਏ ਆ, ਤਿੰਨ ਗੱਭਣ ਤੇ ਦੋ ਬਿਲਕੁਲ ਤਾਜ਼ੇ ਸੂਏ ਪਸ਼ੂ। ਤਸੱਲੀ ਦੋਸਤੋ ਨਿਰਖ ਪਰਖ ਦੋਸਤੋ ਜ਼ਰੂਰ ਆਪਣੀ ਕਰਿਆ ਕਰੋ। ਨੰਬਰ ਜਿਹੜਾ ਵੀਰ ਦਾ ਮੈਂ ਸਕਰੀਨ ਤੇ ਚੱਲਦਾ ਕਰ ਦੂੰਗਾ, ਵੀਰ ਨਾਲ ਫੋਨ ਤੇ ਗੱਲਬਾਤ ਕਰਕੇ ਜ਼ਿਆਦਾ ਡਿਟੇਲ ਤੁਸੀਂ ਪੁੱਛ ਸਕਦੇ ਜੀ। ਆਹ ਦੋਸਤੋ ਥਣਾਂ ਥੁਣਾਂ ਦੀ ਕੁਆਲਿਟੀ ਤੁਹਾਨੂੰ ਇੱਕ ਵਾਰ ਪਸ਼ੂਆਂ ਸਾਰੇ ਦੇ ਫੀਚਰ ਕਰਵਾ ਦਿੰਦਾ। ਪਹਿਲਾ ਨੰਬਰ ਦੋਸਤੋ ਗੱਭਣ ਝੋਟੀ ਨਾ ਕਰੋ ਚੈੱਕ ਜੀ। ਦੋ ਨੰਬਰ ਦੋਸਤੋ ਸੱਜਰ ਸੂਈ ਝੋਟੀ ਕੱਲ ਦੀ, ਇਹਦੀ ਵੀ ਥਣਾਂ ਦੀ ਕੁਆਲਿਟੀ ਚੈੱਕ ਕਰ ਲਓ। ਤਿੰਨ ਨੰਬਰ ਵਾਲੀ ਝੋਟੀ ਦੀ ਸੂਈ ਹੈ, ਇਹ ਵੀ ਗੱਭਣ ਹੈ।
ਹਾਂਜੀ, ਇਹ ਸੂਈ ਹੈ ਜੀ। ਇਹ ਆਹ ਸੂਈ ਹੈ ਜੀ ਇਹ।
ਆਹ ਤਿੰਨ ਨੰਬਰ ਵਾਲੀ। ਅੱਛਾ, ਇਹ ਵੀ ਸੂਈ ਹੈ ਜੀ।
ਹਾਂਜੀ।
ਦੋਸਤੋ ਉਦੋਂ ਅੱਗੇ nili ravi ਗੱਭਣ ਤੇ ਉਦੋਂ ਅੱਗੇ ਜਿਹੜੀ ਇਹ ਮੱਝ, ਇਹ ਵੀ ਬਿਲਕੁਲ ਸੱਜਰ ਸੂਈ ਹੈ। ਡਿਟੇਲ ਤੁਹਾਨੂੰ ਸਾਰੀ ਵੀਡੀਓ ਨੇ ਵੀਰ ਨੇ ਦੱਸ ਦਿੱਤੀ ਵੀਡੀਓ ਦੇ ਵਿੱਚ। ਬਾਕੀ ਦੋਸਤੋ ਜਿਹੜੇ ਵੀਰ ਨੂੰ ਜਿਹੜਾ ਪਸ਼ੂ ਪਸੰਦ ਆਊਗਾ, ਵੀਰ ਨਾਲ ਫੋਨ ਤੇ ਗੱਲਬਾਤ ਕਰਕੇ ਪਸ਼ੂ ਤੁਸੀਂ ਖਰੀਦ ਸਕਦੇ ਜੀ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।